ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ। ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੂਟ ਜਿਹੜੇ ਵਰਕ ਕਰਵਾਏ ਸੀ ਉਹ ਦਿਖਾਉਂਦੇ ਆ। ਤੇ ਇਹ ਵਾਲਾ ਕਲਰ ਤੁਸੀਂ ਦੇਖ ਸਕਦੇ ਹੋ, ਲਾਈਟ ਜਿਹਾ ਕਲਰ ਹੈ, ਕਲਰ ਸਹੀ ਆਉਂਦਾ ਵੀਡੀਓ ਦੇ ਵਿੱਚ। ਤੇ ਆਪਾਂ ਬਲੈਕ ਨਾਲ ਵਰਕ ਕਰਵਾਇਆ ਹੈਗਾ। ਤੇ ਮੈਂ ਖੋਲ ਕੇ ਦਿਖਾਉਣੀ ਆ। ਇਹ ਸੂਟ ਮੈਂ ਸਟਿਚ ਕਰਨ ਲੱਗਣਾ ਸੀ, ਮੈਂ ਧੋਤਾ ਸੀ ਪਹਿਲਾਂ, ਕਿਉਂਕਿ ਕਾਟਨ ਸਟੱਫ ਹੈ, ਸਟੱਫ ਇਹਦਾ ਕਾਟਨ ਹੈ ਤੇ ਇਹਦੇ ਵਿੱਚ ਲਾਈਨਿੰਗ ਦੀ ਬਿਲਕੁਲ ਲੋੜ ਨਹੀਂ। ਵੈਸੇ ਜਿਹਨੂੰ ਹੈ ਨਾ ਗਰੇਸ ਜੀ ਚਾਹੀਦੀ ਹੁੰਦੀ ਹੈ ਵੀ ਆਪਾਂ ਨੂੰ ਕਮੀਜ਼ 'ਤੇ, ਤਾਂ ਆਪਾਂ ਲਾਈਨਿੰਗ ਲਗਵਾ ਸਕਦੇ ਹਾਂ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹ ਇਹਦਾ ਗਲਾ ਜੀ ਵਰਕ ਵਾਲਾ, ਤੁਸੀਂ ਦੇਖ ਸਕਦੇ ਹੋ ਕਿੰਨਾ ਫਿਨਿਸ਼ਿੰਗ ਨਾਲ ਕੰਮ ਹੋਇਆ ਹੋਇਆ ਤੇ ਕਿੰਨਾ ਸੋਹਣਾ ਗਲਾ ਬਣ ਕੇ ਤਿਆਰ ਹੋਇਆ। ਤੁਸੀਂ ਦੇਖ ਸਕਦੇ ਹੋ ਗਲਾ ਕਿੰਨਾ ਸੋਹਣਾ ਬਣਾਇਆ ਹੈ ਨਾ ਤੇ ਰੈਡੀ ਕੀਤਾ ਹੋਇਆ, ਤੇ ਫਲਾਵਰ ਪਾਏ ਆ ਛੋਟੇ ਛੋਟੇ ਵਿੱਚ। ਤੇ ਦੇਖੋ ਕਿੰਨਾ ਸੋਹਣਾ ਕੰਮ ਸਫਾਈ ਨਾਲ ਕੀਤਾ। ਤੇ ਇਦਾਂ ਹੀ ਘੇਰਾ ਆਪਣਾ, ਤੇ ਇਹ ਹੈਗੀ ਆ ਬਾਜੂ, ਇੱਦਾਂ ਬਲੈਕ ਦਾ ਕੰਬੀਨੇਸ਼ਨ ਬਹੁਤ ਸੋਹਣਾ। ਤੇ ਸੈਕਿੰਡ ਬਾਜੂ। ਹਾਂਜੀ, ਆਪਾਂ ਆਹ ਵਾਲਾ ਸੂਟ ਦੇ ਨਾਲ ਹੈਗੀ ਹੈ ਜੀ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ, ਤੇ ਦੋਨੋਂ ਪੱਲਿਆਂ ਤੇ ਬਲੈਕ ਕੀਤਾ ਹੋਇਆ ਤੇ ਵਿਚਾਲੇ ਕਮੀਜ਼ ਦੇ ਨਾਲ ਦਾ ਕਢਾਈ ਦੇ ਨਾਲ ਦਾ ਪਹਿਲਾਂ। ਤੇ ਇਹ ਵਾਲਾ ਹੈਗਾ ਜੀ ਘੇਰੇ ਤੇ ਕਢਾਈ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਫਿਨਿਸ਼ਿੰਗ ਨਾਲ ਕੀਤੀ ਹੋਈ ਹੈ ਤੇ ਬਹੁਤ ਸੋਹਣਾ ਕਲਰ ਹੈ ਸੂਟ ਦਾ। ਤੇ ਇਹ ਬਰਬਰੀ ਦਾ ਦੁਪੱਟਾ, ਪਿਓਰ ਬਰਬਰੀ। ਤੇ ਆਹ ਵਾਲਾ ਸੈਕਿੰਡ ਸੂਟ, ਆਹ ਵਾਲਾ ਦੇਖੋ, ਇੱਦਾਂ ਛੋਟੇ ਛੋਟੇ ਫਲਾਵਰ ਜਿਹੇ ਪਏ ਹੋਏ ਆ ਸਾਰੇ ਆਪਣੀ ਕਮੀਜ਼ ਦੇ ਵਿੱਚ, ਤੇ ਇਹਦੀ ਬਾਜ਼ੂ ਤੇ ਵਰਕ ਆ ਇਸ ਤਰੀਕੇ ਨਾਲ, ਇੱਦਾਂ ਫਲਾਵਰ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕੰਮ ਹੋਇਆ, ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਤੇ ਕਲਰ ਇਹ ਵੀ ਲਾਈਟ ਜਿਹਾ। ਹਾਂਜੀ ਵੀਰੇ, ਆਪਾਂ ਇਹਦੇ ਨਾਲ ਵੀ ਟਾਈ ਐਂਡ ਡਾਈ ਹੈ ਨਾ ਦੁਪੱਟਾ ਕਰਾ ਸਕਦੇ, ਜਿੱਦਾਂ ਦੀ ਕਢਾਈ ਹੈ। ਤੇ ਤੁਸੀਂ ਕੋਈ ਵੀ ਦੁਪੱਟਾ ਲੈ ਸਕਦੇ ਹੋ ਜਿਹੜਾ ਤੁਹਾਨੂੰ ਵਧੀਆ ਲੱਗਦਾ। ਤੇ ਇਹ ਦੇਖੋ ਇਹਦਾ ਹੈ ਨਾ ਘੇਰ 'ਤੇ ਵੀ ਆਪਾਂ ਇਹ ਕਢਾਈ ਕਰਾ ਸਕਦੇ ਜਿਹੜੇ ਬਾਜੂ 'ਤੇ ਹੈ, ਅਤੇ ਆਪਾਂ ਇਹ ਬਾਜੂ 'ਤੇ ਕਲੀਆਂ 'ਤੇ ਕੀਤਾ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵਧੀਆ ਲੱਗਦੀ ਹੈ ਵੀਡੀਓ, ਤਾਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਤੁਸੀਂ ਇੱਦਾਂ ਦੇ ਜੇ ਸੂਟ ਰੈਡੀ ਕਰਵਾਉਣੇ ਆ ਤਾਂ ਸਾਥੋਂ ਕਰਵਾ ਸਕਦੇ ਹੋ। ਮੈਂ ਤੁਹਾਨੂੰ ਨੰਬਰ ਮੈਂਸ਼ਨ ਕਰੂੰਗੀ ਅਤੇ ਤੁਸੀਂ ਉਸ ਨੰਬਰ 'ਤੇ WhatsApp 'ਤੇ ਮੈਸੇਜ ਕਰਕੇ ਸਾਥੋਂ ਇਹ ਜੇ ਸੂਟ ਰੈਡੀ ਕਰਵਾ ਸਕਦੇ ਹੋ। ਅਤੇ ਧੰਨਵਾਦ ਜੀ।